ਹਾਂਜੀ ਵੀਰ ਜੀ, ਜੋ ਅੱਗ ਅੱਜ ਪਈ ਹੈਗੀ ਆਪਣੇ ਖੇਤਾਂ ਦੇ ਵਿੱਚ, ਕਿੰਨਾ ਕੁ ਨੁਕਸਾਨ ਕਰ ਗਈ ਜੀ ਆਪਣਾ?
ਆਪਣਾ ਜੀ ਤੂੜੀ ਕਰਨ ਲੈ ਸੀ, ਦਸ ਕਿੱਲਿਆਂ ਦਾ ਲਾਂਗੜ ਪਿਆ ਦੀ ਜੀ ਤੂੜੀ ਵਾਲਾ।
ਅੱਛਾ ਜੀ।
ਨਾਲੇ ਤਾਂ ਉਹ ਫੂਕ ਗਈ, ਨਾਲੇ ਇੱਧਰ ਗੰਡੇ ਦੀ ਸਾਡੇ ਛੋਲੇ ਲਾਏ ਹੋਏ ਸੀ, ਉਹ ਸਾਰੇ ਉਹ ਮੱਚ ਗਏ। ਤੇ ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਆਹ ਅਮਰੂਦਾਂ ਦਾ ਬੂਟਾ ਤੇ ਕੇਨੂਆਂ ਦਾ ਬੂਟਾ।
ਤੁਸੀਂ ਦੇਖ ਸਕਦੇ ਹੋ ਜੀ, ਜੋ ਕਿ ਤਸਵੀਰਾਂ ਦੇ ਵਿੱਚ ਦਿਖਾ ਰਹੇ ਹੈਗੇ, ਨਾੜ ਨੂੰ ਵੀ ਅੱਗ ਲੱਗੀ ਆ ਤੇ ਵੱਡਾ ਨੁਕਸਾਨ ਇੱਧਰੋਂ ਗੰਨੇ ਦੇ ਖੇਤ ਨੂੰ ਅੱਗ ਲੱਗੀ ਆ। ਜਾਣੀ ਕਿਸਾਨਾਂ ਵੱਲੋਂ ਲਗਾਤਾਰ ਮੰਗ ਕੀਤੀ ਰਹੀ ਵੀ ਸਰਕਾਰ ਵੱਲੋਂ ਜੋ ਵੀ ਯੋਗ ਮੁਆਵਜ਼ਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ ਤੇ ਤੂੜੀ ਦੀ ਵੱਡੀ ਘਾਟ ਪਾਈ ਜਾ ਰਹੀ ਇਹਨਾਂ ਨੂੰ, ਤੂੜੀ ਕਰਨੀ ਸੀ ਕਹਿੰਦੇ ਅਸੀਂ। ਤੁਸੀਂ ਦੇਖ ਸਕਦੇ ਹੋ ਜੀ ਗੰਡੂਆਂ ਦੇ ਖੇਤਾਂ ਦੇ ਵਿੱਚ ਜੋ ਕਿ ਖੋਖਰ ਵੱਲੋਂ ਅੱਗ ਆਈ ਸੀ ਤੇ ਵੱਡਾ ਨੁਕਸਾਨ ਕਰ ਗਈ ਕਿਸਾਨ ਦਾ। ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ, ਬਾਕੀ ਗੱਲਬਾਤ ਵੀ ਕਰਦੇ ਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਵੀਰਾਂ ਦਾ। ਹਾਂਜੀ ਬਾਈ ਜੀ, ਕਿੰਨਾ ਨੁਕਸਾਨ ਹੋ ਗਿਆ ਅੱਜ ਜੋ ਅੱਗ ਇੱਧਰੋਂ ਖੋਖਰ ਕਣੀਓ ਚੜੀ ਸੀ ਤੇ ਤੁਸੀਂ ਉਸ ਵਕਤ ਹੈਗੇ ਸੀ ਉਰੇ?
ਹਾਂਜੀ, ਅਸੀਂ ਕੋਈ ਇੱਥੇ ਦੀ ਜੀ।
ਅੱਛਾ ਜੀ।
ਹਾਂਜੀ, ਆਹ ਉੱਤੇ ਅਸੀਂ ਗੰਨਾ ਵੱਢੀ ਜਾਂਦੇ ਸੀ ਇਸ ਟਾਈਮ ਅਸੀਂ, ਅਤੇ ਆਹ ਦੇਖੋ ਪੁਲੀਆਂ ਜੀ, ਸਾਰੀਆਂ ਪੁਲੀਆਂ ਫੂਕਤੀਆਂ ਵਿੱਚ।
ਅੱਛਾ ਜੀ।
ਹਾਂਜੀ, ਇਹ ਦੇਖ ਸਕਦੇ ਹੋ, ਅਸੀਂ ਬੀਜ ਵਾਲਾ ਗੰਨਾ ਤੇ ਬੀਜਣ ਵਾਸਤੇ ਗੰਨਾ ਵੱਢ ਰਹੇ ਸੀ, ਚਾਰ ਪੰਜ ਕਿੱਲੇ ਬੀਜਣੇ ਦੇ ਗੰਨੇ ਦੇ।
ਅੱਛਾ ਜੀ।
ਹਾਂਜੀ, ਸਾਡੀ ਟਰਾਲੀ ਉਹ ਉੱਥੇ ਖੜੀ ਸੀ, ਟਰਾਲੀ ਦੇ ਟਾਇਰ ਬਚੇ ਨੇ ਬਸ।
ਕੁਦਰਤੀ।
ਲਾ ਤੇ ਅੱਗ ਪੈ ਪੈ ਵੀ ਗਈ ਹੋਈ ਸੇਕ। ਅਸੀਂ ਨੇ ਤੇ ਨਾਲ ਦੇ ਨਾਲ ਉੱਥੇ ਬਿਜਲੀ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਨਾਲ ਦੇ ਨਾਲ ਲਾਈਟ ਛੱਡੀ ਹੈ, ਤਾਂ ਫਿਰ ਟਾਇਰਾਂ ਦੇ ਪਾਣੀ ਵੀ ਡਿੱਗ ਗਿਆ ਤੇ ਤੇ ਇੱਧਰ ਵੀ ਗੰਨੇ ਦੇ ਨਾਲ ਦੀ ਨਾਲ ਪਾਣੀ ਪਾਇਆ।
ਅੱਛਾ।
ਆਹ ਖੂੰਜਾ ਜਿਹਾ ਤਾਂ ਹੀ ਰਿਹਾ ਤੇ ਇੱਥੇ ਖੇਲਤੀ ਕੋਲੇ ਜੋ ਲਾਈਟ ਤੇ ਆ ਗਈ ਤਾਂ ਕਰਕੇ ਕੋਈ ਰਹਿ ਗਿਆ ਖੂੰਜਾ ਜਿਹਾ, ਜੋ ਛੱਡਤੀ ਲਾਈਟ।
ਅੱਛਾ ਜੀ, ਯਾਨੀ ਆਪਣੀ ਸਾਲ ਭਰ ਦੀ ਖੇਤੀ ਹੈ ਇਹ?
ਹਾਂ ਜੀ, ਸਾਲ ਦੀ ਹੈ ਇਹ। ਇਹਦਾ ਸਮਝ ਲਿਆ ਵੀ ਜੀਰੀ ਵੀ ਤੇ ਜੀਰੀ ਦੇ ਕਣਕ ਵਿੱਚ ਹੀ ਗਿਆ।
ਅੱਛਾ ਜੀ।
ਹਾਂਜੀ ਹਾਂ।
ਕੀ ਮੰਗ ਕਰਦੇ ਜੀ ਪੰਜਾਬ ਸਰਕਾਰ ਤੋਂ ਤੁਸੀਂ?
ਪੰਜਾਬ ਸਰਕਾਰ ਤੋਂ ਕੀ ਮੰਗ ਕਰੀਏ ਜੀ ਅਸੀਂ? ਪ- ਪੰਜਾਬ ਸਰਕਾਰ ਸਾਰਾ ਜਿੰਨਾ ਨੁਕਸਾਨ ਹੋਇਆ ਦੇਵੇ ਜਾਂ ਫਿਰ ਵੀ ਉੱਤੇ ਬੀਮੇ ਦੀ ਸਹੂਲਤ ਦੇਵੇ, ਇੱਕ ਚੀਜ਼ ਕਰੇ ਜਾਂ ਸਾਨੂੰ ਬੀਮੇ ਦੀ ਸਹੂਲਤ ਹੋਣੀ ਚਾਹੀਦੀ ਹੈ।
ਅੱਛਾ ਜੀ।
ਹਾਂ, ਜਾਂ ਫਿਰ ਸਾਨੂੰ ਮੁਆਵਜ਼ਾ ਦੇਵੇ ਸਰਕਾਰ।
ਯਾਨੀ ਤੁਹਾਨੂੰ ਆਸ ਜੀ ਲੱਗਦੀ ਨਹੀਂ ਹੈਗੀ, ਆਸ ਵੀ ਮਿਲੂ ਹਨਾ?
ਆਸ ਊਸ ਤਾਂ ਅਸੀਂ ਸਰਕਾਰਾਂ ਸਰਕੂਰਾਂ ਤੋਂ ਘੱਟੇ ਕਰਦੇ ਹਾਂ।
ਠੀਕ ਹੈ ਜੀ।
ਨਾ ਅਸੀਂ ਸਰਕਾਰਾਂ 'ਤੇ ਯਕੀਨ ਕਰੀਏ, ਨਾ ਸਾਨੂੰ ਲੋੜ ਆ।
ਠੀਕ ਹੈ ਜੀ।
ਹਾਂ ਜੀ।
ਤੁਸੀਂ ਦੇਖ ਸਕਦੇ ਹੋ ਜੀ ਕੰਡਾ ਹੋਰੀ ਪਿਆ ਤੇ ਕਿਸਾਨ ਲੱਗੇ ਹੋਏ ਸੀ ਜਾਣੀ ਫਸਲ।
ਨਾਲ ਦੇ ਜੂਸ ਵਾਲਿਆਂ ਨੂੰ ਗੰਨਾ ਵੇਚ ਜੂਸ ਵਾਲਿਆਂ ਨੂੰ ਗੰਨਾ ਵੇਚਦੇ ਨੇ।
ਅੱਛਾ ਜੀ।
ਨਾਲ ਦੀ ਨਾਲ ਇੱਥੇ ਕੰਡਾ ਰੱਖਿਆ ਹੋਇਆ ਜੀ, ਜਿਹੜਾ ਕਿਸੇ ਨੇ ਉੱਤੇ ਪੰਜ ਕੁਇੰਟਲ ਜਾਣਾ, ਦਸ ਕੁਇੰਟਲ ਜਾਣਾ, ਇੱਥੋਂ ਤੋਲ ਕੇ ਲਿਜਾਂਦਾ ਉਹ। ਜੇ ਅਗਲੇ ਨੇ ਜ਼ਿਆਦਾ ਡਿਮਾਂਡ ਕਰਨੀ ਜਾਂ ਦਸ ਜਾਂ ਵੀਹ ਜਾਂ ਤੀਹ, ਤਾਂ ਫਿਰ ਅਸੀਂ ਗੱਡੀ 'ਤੇ ਆਪ ਛੱਡ ਕੇ ਆਉਂਦੇ ਹਾਂ। ਅਤੇ ਗੰਨੇ ਦਾ ਰੇਟ ਹਾਈ ਹੋਣ ਕ- ਕਾਰਨ ਹ- ਗੰਨੇ ਦਾ ਰੇਟ ਬਹੁਤ ਹੀ ਬਾਰਾਂ ਸੌ ਰੁਪਏ ਰੇਟ ਚੱਲ ਰਿਹਾ ਗੰਨੇ ਦਾ ਇਸ ਟਾਈਮ ਜੀ।
ਅੱਛਾ ਜੀ।
ਸਾਰਾ ਜੂਸ ਵਾਲਿਆਂ ਨੂੰ ਗ- ਗੰਨਾ ਜਾ ਰਿਹਾ ਜੀ ਹੁਣ ਇਸ ਟਾਈਮ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
ਤੇ ਨੁਕਸਾਨ ਢਾਈ ਲੱਖ ਦਾ ਤਾਂ ਹੋ ਹੀ ਗਿਆ ਜੀ ਸਾਡਾ।
ਗੰਨੇ ਗੰਨੇ
ਹਾਂ, ਜਾਂ ਢਾਈ ਦਾ ਜਾਂ ਤਿੰਨ ਦਾ ਜੀ ਇੱਥੇ ਹੋ ਗਿਆ ਜੀ।
ਬਾਕੀ ਜਿਹੜਾ ਨਾੜ ਨੂੰ ਅੱਗ ਲੱਗੀ ਉਹ ਹਟ ਰਹੀ?
ਨਾਲ ਦਸ ਕਿੱਲੇ ਤੇ ਅੱਡ ਨੇ ਜੀ ਉਹ।
ਅੱਛਾ ਜੀ।
ਹਾਂ ਜੀ, ਇਹ ਤਾਂ ਗੱਲ ਕਰ ਬੰਦਿਆਂ ਦੀ ਬਚਤ ਤਰਤ ਰਹਿ ਗਈ। ਅਸੀਂ ਤੇ ਅਸੀਂ ਪਰਮਾਤਮਾ ਨੂੰ ਤੇ ਸ਼ੁਕਰੀਆ ਕਰਦੇ ਹਾਂ।
ਵੀ ਬੰਦਿਆਂ ਦੀ ਬਚਤ ਰਹਿ ਗਈ ਉੱਥੇ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਜੋ ਉਰੇ ਗੰਨੇ ਦੀਆਂ ਜੋ ਪੁਲੀਆਂ ਬਣਾ ਕੇ ਰੱਖੀਆਂ ਹੋਈਆਂ ਸੀ, ਸਾਰੀਆਂ ਮੱਚ ਗਈਆਂ। ਕਿਸਾਨ ਦਿਖਾ ਰਹੇ ਨੇ ਵਿਚਾਰੇ ਦੁੱਖ, ਵਿਚਾਰੇ ਦੁਖੀ ਮਨ ਦੇ ਨਾਲ ਜੋ ਕਿ ਦਿਖਾ ਰਹੇ ਨੇ, ਤੁਸੀਂ ਦੇਖ ਸਕਦੇ ਹੋਗੇ। ਜੋ ਕਿ ਇਹ ਜੂਸ ਵਾਲਿਆਂ ਨੂੰ ਵੇਚਦੇ ਸੀ, ਜੂਸ ਵਾਲਿਆਂ ਨੂੰ ਵੇਚਦੇ ਸੀ ਵੀਰੇ ਹਨ।
ਦੇਖੋ ਜੀ। ਹਾਂ ਜੀ, ਜੂਸ ਵਾਲੇ ਨੂੰ ਜੀ। ਇਹ ਬੀਜਣ ਵਾਸਤੇ ਵੱਢਿਆ ਸੀ ਜੀ ਅਸੀਂ।
ਅੱਛਾ, ਇਹ ਵੇਚਣ ਵਾਲਾ ਸੀ।
ਹਾਂ ਜੀ, ਤਾਂ ਕਰਕੇ ਪੱਤਰੀ ਨਾਲ ਸੀ ਇਹਦੇ।
ਠੀਕ ਹੈ ਜੀ।
ਜੇ ਊਂ ਹੁੰਦਾ ਊਂ ਸਾਫ਼ ਹੁੰਦਾ, ਜੂਸ ਵਾਲੇ ਨੂੰ ਸਾਫ਼ ਕਰਕੇ ਦਿੰਦੇ ਆ, ਤੇ ਇਹਦੇ ਨਾਲ ਪੱਤਰੀ ਨਾਲ ਸੀ, ਤਾਂ ਕਰਕੇ ਸਾਰੀ ਵੀ ਵਿੱਚ ਹੀ ਗੰਨਾ ਮੱਚ ਗਿਆ।
ਨਾਲੇ ਨਾਲੇ ਵੱਡਾ ਨੁਕਸਾਨ ਕਰ ਸਕਦਾ ਹੋਰ।
ਹਾਂ, ਨੁਕਸਾਨ ਵੱਡਾ ਹੋ ਗਿਆ ਜੀ।
ਠੀਕ। ਹਾਂਜੀ ਵੀਰ ਜੀ, ਜੋ ਅੱਗ ਅੱਜ ਪਈ ਹੈਗੀ ਆਪਣੇ ਖੇਤਾਂ ਦੇ ਵਿੱਚ, ਕਿੰਨਾ ਕੁ ਨੁਕਸਾਨ ਕਰ ਗਈ ਜੀ ਆਪਾਂ?
ਆਪਣਾ ਜੀ ਤੂੜੀ ਕਰਨ ਲੈ ਰਹੀ ਸੀ, ਦਸ ਕਿੱਲਿਆਂ ਦਾ ਲਾਂਗੜ ਪੈ ਦੀ ਜੀ ਤੂੜੀ ਵਾਲਾ।
ਅੱਛਾ ਜੀ।
ਨਾਲੇ ਤਾਂ ਉਹ ਫੂਕ ਗਈ, ਨਾਲੇ ਇਹ ਦਰਗੰਡੇ ਦੀ ਸਾਡੇ ਛੋਲੇ ਲਾਏ ਹੋਏ ਸੀ, ਉਹ ਸਾਰੇ ਉਹ ਮੱਚ ਗਏ। ਤੇ ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਆਹ ਅਮਰੂਦਾਂ ਦਾ ਬੂਟਾ ਤੇ ਕੇਨੂਆਂ ਦਾ ਬੂਟਾ, ਅਨਾਰਾਂ ਦਾ ਬੂਟਾ ਤੇ ਆਹ ਡੇਕਾਂ ਸਾਰੀਆਂ ਖਤਮੇ ਹੋ ਗਈਆਂ ਜੀ।
ਹਜੇ ਵੀ ਚਾਲੀ ਸੁਲਗ ਰਹੀ ਅੱਗ ਨਾ?
ਅੱਗ ਆਹ ਦਰਖਤਾਂ ਨੂੰ ਪਈ ਪਈ ਹੈ ਜੀ ਹਲੇ।
ਹੂੰ, ਕਿੰਨਾ ਟਾਈਮ ਹੋ ਗਿਆ ਨਾਲ ਇੱਕ ਦੋ ਵਜੇ ਦੀ ਹੁਣ ਕਿੰਨਾ?
ਇੱਕ ਵਜੇ ਦੀ ਲੱਗੀ ਹੋਈ ਹੈ ਜੀ ਅੱਗ ਇਹ, ਇੱਕ ਵਜੇ ਲਾਈ ਸੀ ਉਹ ਉੱਥੇ ਅੱਗ, ਉਹਨਾਂ ਦੀ ਗਲਤੀ ਕਾਰਨ ਇੱਧਰ ਆ ਗਈ।
ਹਣੀ ਵੱਡਾ ਨੁਕਸਾਨ ਕਰ ਗਈ ਵੀਰਾਂ ਦਾ।
ਪੂਰਾ ਵੱਡਾ ਨੁਕਸਾਨ ਕਰਿਆ ਜੀ।
ਤੇ ਆਪਣੀ ਕਿੰਨੀ ਨਾੜ ਨੂੰ ਅੱਗ ਲੱਗੀ ਜੀ?
ਆਪਣੇ ਦਸ ਕਿੱਲਿਆਂ ਦੇ ਨਾੜ ਨੂੰ ਅੱਗ ਲੱਗੀ ਹੈ ਜੀ।
ਅੱਛਾ, ਤੂੜੀ ਕਰਨ ਵਾਲੀ ਰਹਿੰਦੀ ਸੀ ਆਪਣੀ, ਹੈ ਨਾ?
ਹਾਂ ਜੀ, ਪਹਿਲਾਂ ਅਸੀਂ ਕਿਰਾਏ 'ਤੇ ਕਰਨ ਲੈ ਰਹੇ ਸੀ ਤੂੜੀ, ਤਾਂ ਕਰਕੇ ਆਪਦੀ ਰਹਿੰਦੀ ਤੀ, ਹੁਣ ਅੱਜ ਲੱਗੇ ਤੀ ਆਪਦੀ ਤੂੜੀ ਕਰਨ।
ਅੱਛਾ ਜੀ। ਕੀ ਮੰਗ ਕਰਦੇ ਹੋ ਜੀ ਤੁਸੀਂ ਪੰਜਾਬ ਸਰਕਾਰ ਤੋਂ? ਤੁਸੀਂ ਦੇਖ ਸਕਦੇ ਹੋ ਜੀ, ਪਾਈਪ ਵੀ ਮਚਾਤੇ, ਅੱਗ ਇੰਨੀ ਤੇਜ਼ ਸੀਗੀ, ਇੰਨੇ ਸਪੀਡ ਦੇ ਨਾਲ ਆਈ, ਦਸ ਮਿੰਟਾਂ ਦੇ ਵਿੱਚ ਦੱਸਦੇ ਦੱਸਦੇ ਘੱਟੋ ਘੱਟ ਪੰਜਾਹ ਕਿੱਲੇ ਸੀ ਜੋ ਉਹਨਾਂ ਦੇ ਵਿੱਚ ਅੱਗ ਫੈਲੀ ਹੈ ਅਤੇ ਦਸ ਬਾਰਾਂ ਕਿੱਲੇ ਉਹਨਾਂ ਦੇ ਨਾੜ ਦੇ ਸੀਗੇ। ਬਾਕੀ ਜੋ ਗੰਨੇ ਦੀ ਫਸਲ ਸੀ ਉਹ ਤਬਾਹ ਕਰਤੀ। ਤਸਵੀਰਾਂ ਦੇਖ ਲਓ ਤੁਸੀਂ।
ਤੇ ਬੱਲਾਂ ਦੇਖੋ ਜੀ ਇਹਦੇ ਵਿੱਚ ਕਿੰਨੀਆਂ ਸਾਡੀਆਂ, ਜਿਹੜੀ ਤੂੜੀ ਕਰਨ ਵਾਲੇ ਤਰ੍ਹਾਂ ਦੀ, ਇਹਦੇ ਵਿੱਚ ਬੱਲਾਂ ਦੇਖੋ।
ਹਾਂ, ਬੱਲਾਂ ਵੀ ਹੈਗੀਆਂ ਨੇ।
ਤੇ ਦੇਖੋ ਕਿੰਨੀਆਂ ਬੱਲੀਆਂ ਪਈਆਂ ਨੇ ਵਿੱਚ। ਚਾਰ ਮਣ ਕਿੱਲੇ ਦਾ ਸਦਾ ਸਾਡੀ ਤੇ ਇਹਦੇ ਵਿੱਚ ਰਹਿੰਦੀ ਸੀ ਕਣਕ, ਇਹ ਸਾਰੀ ਵਿੱਚ ਹੀ ਉਹ ਹੋ ਗਈ ਜੀ ਖਰਾਬ।
ਹਾਂਜੀ ਹਾਂ ਹਾਂ।
ਉਹ ਉਧਰ ਗੰਡੇ ਦਿਖਾਓ ਜੀ, ਸਾਰੇ ਗੰਡੇ ਫੂਕਤੇ ਬਿਨਾਂ ਰੇਹ ਸਪਰੇਅ ਤੋਂ, ਗੰਡੇ ਬੀਜਦੇ, ਛੋਲੇ ਬੀਜੇ ਤੇ ਉਹ ਵੱਟਾਂ ਤੇ ਜੀ ਇੱਧਰ।
ਅੱਛਾ, ਛੋਲਿਆਂ ਨੂੰ ਵੀ ਪੈ ਗਈ ਹੈ ਨਾ?
ਹਾਂ ਜੀ, ਬਿਨਾਂ ਰੇਹ ਸਪਰੇਅ ਤੋਂ ਜੀ ਸਾਡੇ ਨਾ ਡੀ ਏ ਪੀ ਨਾ ਯੂਰੀਆ ਕੁਛ ਨਹੀਂ ਪਾਇਆ ਜੀ।
ਮਾਸਰੀ ਵੀ ਦੀ ਜੀ ਨਾਲ।
ਅੱਛਾ, ਮਾਸਰੀ ਵੀ ਤੀ।
ਹਾਂ ਜੀ, ਉਹ ਵੀ ਫੂਕਤੀ, ਉਹ ਤੇ ਵੱਢਣ ਵਾਲੀ ਤੀ ਹੁਣ।
ਅੱਛਾ ਜੀ, ਵੱਡਾ ਨੁਕਸਾਨ ਹੋ ਗਿਆ ਨਾ।
ਤੇ ਡੇਕਾਂ ਦੇਖੋ ਜੀ ਉਧਰ ਜਿਵੇਂ ਫੂ ਫੂਕਤੀਆਂ, ਜਿਹੜੇ ਸਾਡੇ ਦਰਖਤ ਸ਼ੌਂਕ ਨਾਲ ਤੇ ਲਾਏ ਹੋਏ ਸੀ ਸਾਰੇ ਫੂਕਤੇ। ਕੋਠੇ ਦੇ ਆਲੇ ਦੁਆਲੇ ਪੰਦਰਾਂ ਵੀਹ ਦਰਖਤ ਲਾਏ ਹੋਏ ਸੀ ਸਾਡੇ ਇੱਥੇ,
ਹਾਂਜੀ ਹਾਂ, ਦਰਖਤ ਵੀ ਨਾਲ ਹੋ।
ਸਾ- ਸਾਰੇ ਸਾਡੇ ਦਰਖਤ ਸਾਰੇ ਫੂਕਤੇ। ਤੇ ਕੋਠੇ ਦੇ ਆਲੇ ਦੁਆਲੇ ਪੰਦਰਾਂ ਵੀਹ ਦਰਖਤ ਸੀ, ਇੱਕ ਅਮਰੂਦਾਂ ਦਾ ਤੇ ਬੂਟਾ ਉਹ ਵੀ ਫੂਕਤਾ ਵਿੱਚ ਹੀ, ਤੇ ਡੇਕਾਂ ਦੀ, ਕਿੰਨੂਆਂ ਦਾ ਤੀ।
ਬਾਕੀ ਇਹ ਪੌਦ ਬਹੁਤ ਗੰਢਿਆਂ ਦੀ ਉਹ
ਨਾਰ ਸੀ।
ਹਾਂ ਜੀ, ਅੱਗੇ- ਤੇ ਗੰਡਿਆਂ ਦੀ ਬਹੁਤ ਤੀ, ਤੇ ਗੰਡੇ ਸੀ ਜੀ ਇਹ ਬੀਜੇ ਹੋਏ, ਜਮੀ ਫੂਕ ਤੇ ਦੇਖੋ ਅੱਗ ਨੇ।
ਅਤੇ ਛੋਲੇ ਸੀ ਹੈਂ, ਮਾਸਰ ਸੀ।
ਹਾਂ ਜੀ, ਛੋ ਛੋਲੇ ਦੀ। ਹਾਂ ਜੀ।